ਫਾਜ਼ਿਲਕਾ ਦੇ ਇੱਕ ਨਿੱਜੀ ਹਸਪਤਾਲ ਵਿੱਚ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਲੜਕੀ ਨੂੰ ਆਪਣੀ ਗੰਦੀ ਨੀਅਤ ਦਾ ਸ਼ਿਕਾਰ ਬਣਾਇਆ ਗਿਆ। ਦਰਅਸਲ ਫਾਜ਼ਿਲਕਾ ਦੇ ਨਸ਼ਾ ਛੁਡਾਉਣ ਅਤੇ ਦਿਮਾਗ ਦੇ ਪ੍ਰਾਈਵੇਟ ਹਸਪਤਾਲ ਵਿੱਚ ਮਰੀਜ਼ਾਂ ਦੇ ਰਿਸ਼ਤੇਦਾਰਾਂ ਦਾ ਕਿਸ ਤਰ੍ਹਾਂ ਨਾਲ ਸਰੀਰਕ ਸ਼ੋਸ਼ਣ ਹੋ ਰਿਹਾ ਹੈ, ਉਸ ਦੀ ਉਦਾਹਰਨ ਹੈ ਇਹ ਘਟਨਾ। ਦਰਅਸਲ ਹਸਪਤਾਲ ਵਿੱਚ ਦਿਮਾਗੀ ਬਿਮਾਰੀ ਦਾ ਇਲਾਜ ਕਰਵਾਉਣ ਆਏ ਮਰੀਜ਼ ਦੀ ਭੈਣ ਦੇ ਨਾਲ ਹਸਪਤਾਲ ਦੇ ਕੰਪਾਊਂਡਰ ਦੇ ਵੱਲੋਂ ਬਲਾਤਕਾਰ ਕੀਤਾ ਗਿਆ।
ਮੇਰਾ ਵੀਰਾ ਮਜਾਲ ਦੇ ਹਸਪਤਾਲ ਵਿੱਚ ਦਾਖਲ ਸੀ। ਉਹਨਾਂ ਦੀ ਕੇਅਰ ਵਾਸਤੇ ਅਸੀਂ ਆਏ ਸੀ ਤੇ ਉਹਨਾਂ ਦੇ ਕੰਪਾਊਂਡਰ ਨੇ ਜੋ ਕਿ ਮੇਰੇ ਨਾਲ ਜ਼ਬਰਦਸਤੀ ਕੀਤੀ ਹੈ, ਮੂੰਹ ਕਾਲਾ ਕੀਤਾ ਹੈ ਤੇ ਉਹਨਾਂ ਦਾ ਕੰਮ ਸੀ ਸਹੀ ਕਰਨਾ, ਸਿਹਤ ਸਹੀ ਕਰਨੀ ਵੀਰੇ ਦੀ, ਤੇ ਉਹਨਾਂ ਸਾਡੇ ਨਾਲ ਬਹੁਤ ਗਲਤ ਕੀਤਾ ਹੈ ਤੇ ਉਹਨਾਂ ਨੂੰ ਬਹੁਤ ਸਜ਼ਾ ਮਿਲੇ। ਡਾਕਟਰ ਇੱਕ ਹੀ ਸੀ। ਕੱਲ੍ਹ ਰਾਤ ਦੀ 3:30 ਵਜੇ ਗੋਲੀ ਦਿੱਤੀ ਸੀ ਨਸ਼ੇ ਦੀ। ਮੰਗ ਉਹਨਾਂ ਨੂੰ ਸਜ਼ਾ ਮਿਲੇ ਜਿੰਨੀ ਹੋ ਸਕਦੀ। ਡਾਕਟਰ ਨੇ ਕਿਹਾ ਸੀ ਤੁਸੀਂ ਚੁੱਪ ਕਰ ਜਾਓ, ਤੁਹਾਡੀ ਬਹੁਤ ਬਦਨਾਮੀ ਹੋਵੇਗੀ, ਤੁਸੀਂ ਕੁਝ ਨਾ ਕੋਈ ਐਕਸ਼ਨ ਲਓ।
ਪੀੜਤ ਲੜਕੀ ਦੇ ਪਰਿਵਾਰਕ ਮੈਂਬਰਾਂ ਮੁਤਾਬਕ ਉਹ ਲੜਕੇ ਦੀ ਦਿਮਾਗੀ ਇਲਾਜ ਕਰਵਾਉਣ ਲਈ ਹਸਪਤਾਲ ਗਏ ਸਨ। ਰਾਤ ਸਮੇਂ ਹਸਪਤਾਲ ਦੇ ਲੜਕੇ ਬੰਟੀ ਨੇ ਮਰੀਜ਼ ਦੀ ਭੈਣ ਨਾਲ ਜ਼ਬਰਦਸਤੀ ਬਲਾਤਕਾਰ ਕੀਤਾ। ਜਦੋਂ ਪਰਿਵਾਰਕ ਮੈਂਬਰਾਂ ਨੇ ਇਸ ਦੀ ਸ਼ਿਕਾਇਤ ਡਾਕਟਰ ਨੂੰ ਕੀਤੀ ਤਾਂ ਡਾਕਟਰ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ। ਪਰਿਵਾਰ ਡਾਕਟਰ ਦੀ ਮਿਲੀ ਭੁਗਤ ਨਾਲ ਬਲਾਤਕਾਰ ਹੋਣ ਦੀ ਗੱਲ ਕਹਿ ਰਿਹਾ।
ਸਾਡਾ ਮਾਮਲਾ ਸਾਰੇ ਇਹ ਹੈਗਾ ਜੀ, ਸਾਡੀ ਡੈਡੀ ਮੁੱਕਾ ਹੋਇਆ ਸੀ, ਅਸੀਂ ਪੰਜ ਭੈਣਾਂ ਆ ਤੇ ਜਿਹੜਾ ਬ੍ਰਦਰ ਸਾਡਾ ਛੋਟਾ ਵੀ ਵੀਰੇ ਨੂੰ ਲਿਆਏ ਆ ਮਜਰਾਲ ਡਾਕਟਰ ਕੋਲ, ਤੇ ਉਹਦੀ ਕੇਅਰ ਵਾਸਤੇ ਵੀ ਛੋਟੀ ਭੈਣ, ਇੱਕ ਭਰਜਾਈ, ਉਹਦੀਆਂ ਤਿੰਨ ਲੜਕੀਆਂ ਨੇ। ਤੇ ਸਾਡੇ ਇਹ ਅਸੀਂ ਕਹੀ ਜਾਂਦੇ ਆ ਵੀ ਸਾਡੀ ਜਿਹੜੀ ਇਹ ਧੱਕਾ ਕੀਤਾ ਗਿਆ, ਮੂੰਹ ਕਾਲਾ ਕੀਤਾ ਗਿਆ, ਇਹਦੀ ਤਾਂ ਕੋਈ ਇੱਜ਼ਤ ਦਾ ਮੁੱਲ ਹੀ ਨਹੀਂ। ਠੀਕ ਹੈ ਜੀ, ਤੇ ਸਾਡਾ ਇਨਸਾਫ ਦਵਾਇਆ ਜਾਏ, ਕੜੀ ਤੋਂ ਕੜੀ ਸਜ਼ਾ ਇਸਕੋ ਦਵਾਈ ਜਾਏ। ਇਹ ਕੰਪਾਊਂਡਰ ਸੀ। ਹਾਂ, ਡਾਕਟਰ ਸਾਹਿਬ ਨੇ ਜੋ ਪਤਾ ਹੀ ਹੁੰਦਾ ਵੀ ਬੰਦਾ ਐਸੋ ਜਿਹਾ ਹੈਗਾ ਜਾਂ ਕਿਵੇਂ ਵੀ ਏ, ਬੰਦਾ ਪਛਾਣ ਕੇ ਦੱਸ ਦਿੰਦੇ ਨੇ। ਇਹ ਕੁੜੀਆਂ ਨੇ ਨੰਬਰ ਵੀ ਬੜੀ ਮੁਸ਼ਕਲ ਲਿਆ ਏ ਤੇ ਡਾਕਟਰ ਸਾਹਿਬ, ਮੁੰਡੇ ਦਾ ਨਾਮ ਬੰਟੀ ਏ ਤੇ ਇਹਦੇ ਤੇ ਸਜ਼ਾ ਬੜੀ ਤੋਂ ਬੜੀ ਦਵਾਈ ਜਾਵੇ। ਡਾਕਟਰ ਨੇ ਵੀ ਇੰਨੇ ਟਾਈਮ ਹੋ ਗਿਆ ਤੇ ਡਾਕਟਰ ਨੇ ਸਾਡਾ ਕੋਈ ਅਜੇ ਤੱਕ ਹੱਲ ਨਹੀਂ ਕੀਤਾ। ਤੇ ਸਾਡੀ ਤੇ ਇਹ ਸਜ਼ਾ ਹੈਗੀ ਵੀ ਜਿੰਨੀ ਵੀ ਦਵਾਈ ਜਾਵੇ ਤੇ ਓਨੀ ਥੋੜੀ ਸਾਡੇ ਵਾਸਤੇ, ਸਾਡਾ ਇਹ ਮੰਨਣਾ।
ਕੁਝ ਦਿਨਾਂ ਤੋਂ ਦਿਮਾਗੀ ਦੇ ਟੈਨਸ਼ਨ ਸੀ, ਉਹਦੇ ਇਲਾਜ ਵਾਸਤੇ ਇੱਥੇ hospital ਫਾਜ਼ਿਲਕਾ ਹਨੂੰਮਾਨ ਮੰਦਿਰ ਦੇ ਸਾਹਮਣੇ hospital ਹੈ ਜੀ, ਮੈਨੂੰ ਨਾਂ ਤਾਂ ਉਹਦਾ ਨਹੀਂ ਯਾਦ, ਮੈਨੂੰ ਨਾਂ ਉਹਦਾ ਨਹੀਂ ਯਾਦ ਹੈਗਾ, ਤੇ ਉੱਥੇ ਦਾਖਲ ਕੀਤਾ ਜੀ। ਉੱਥੇ ਦਾਖਲ 3-4 ਦਿਨ ਤੋਂ ਇੱਥੇ ਦਾਖਲ ਸੀ ਤੇ ਉਹਦੇ ਦੇਖਭਾਲ ਵਾਸਤੇ ਉਹਦੀ ਭੈਣ ਛੋਟੀ, ਮੇਰੇ ਚਾਚੇ ਦੀ ਲੜਕੀ, ਉਹਦੀ ਦੇਖਭਾਲ ਕਰਦੀ ਸੀ। ਤੇ ਉਹ ਰਾਤ ਕਿਤੇ ਭਰਜਾਈ ਦੋਵੇਂ ਨਨਾਣ ਭਰਜਾਈ ਉੱਥੇ ਦੇਖਭਾਲ ਕਰਦੀਆਂ ਸੀ ਤੇ ਰਾਤ ਕਿਤੇ ਉਹ ਸਾਡੀ ਚਾਚੇ ਦੀ ਲੜਕੀ ਉੱਠੀ, ਉਹ ਜਿਹੜਾ ਹੈਗਾ ਸੀ ਕੰਪਾਊਂਡਰ ਕੰਪਾਊਂਡਰ ਡਾਕਟਰ ਦਾ, ਉਹਨੇ ਜ਼ਬਰਦਸਤੀ ਖਿੱਚ ਕੇ ਤੇ ਬਲਾਤਕਾਰ ਕੀਤਾ ਹੈ ਤੇ ਸਾਨੂੰ ਇਹਦਾ ਇਨਸਾਫ ਚਾਹੀਦਾ, ਇਨਸਾਫ ਮਿਲਣਾ ਚਾਹੀਦਾ ਹੈ। ਇਹਨੂੰ ਕਰੜੀ ਤੋਂ ਕਰੜੀ ਸਜ਼ਾ ਦਿੱਤੀ ਜਾਵੇ, ਕਿਉਂਕਿ ਇਸ ਜੋ ਜੱਜ ਸਿੰਘ, ਇਹਦੀਆਂ ਪੰਜ ਭੈਣਾਂ ਤੇ ਤਿੰਨ ਲੜਕੀਆਂ ਨੇ ਤੇ ਇਹਦਾ ਡੈਡੀ ਦੀ ਡੈਥ ਹੋਈ ਹੋਈ ਹੈ ਤੇ ਬਹੁਤ ਗਰੀਬ ਪਰਿਵਾਰ ਹੈ। ਕਿਉਂ ਹੁਣ ਇਸ ਟਾਈਮ ਵੀ ਉਹ hospital 'ਚ ਐਡਮਿਟ ਹੈ ਜੀ।
ਡਾਕਟਰ ਨੂੰ ਮਿਲੇ ਇਸ ਸੰਬੰਧੀ ਤੁਸੀਂ ਹਸਪਤਾਲ ਦੇ?
ਹਾਂਜੀ, ਡਾਕਟਰ ਨੂੰ ਮਿਲੇ ਆ ਜੀ। ਉਹ ਕਹਿੰਦਾ ਮੈਂ ਰਿਪੋਰਟ ਦੇਣਾ, ਮੈਂ ਉਹ ਕਰਨਾ। ਮੈਂ ਕਿਹਾ ਤੂੰ ਰਿਪੋਰਟ ਕੀ ਦੇਣਾ, ਸਾਡਾ ਕੋਈ ਹੋਣ ਨਹੀਂ ਦੇ ਰਿਹਾ ਜੀ। ਇੱਥੇ ਸਿਵਲ hospital ਅਸੀਂ ਕੁੜੀ ਨੂੰ ਦਾਖਲ ਕੀਤਾ ਜੀ, ਇੱਥੇ ਅਜੇ ਤੱਕ ਕੋਈ ਵੀ ਇਹਦਾ ਮੈਡੀਕਲ ਨਹੀਂ ਹੋਣ ਦਿੱਤਾ ਇਹਨਾਂ ਨੇ ਜੀ, ਕੋਈ ਇਹਦੇ ਬਿਆਨ ਨਹੀਂ ਲਿਖੇ। ਇਸ ਟਾਈਮ ਤੱਕ ਕੁਛ ਨਹੀਂ ਹੋਇਆ ਜੀ।
ਡਾਕਟਰ ਦੇ ਕੰਪਾਊਂਡਰ ਤੇ ਲੱਗੇ ਇਹਨਾਂ ਦੋਸ਼ਾਂ ਵਿੱਚ ਕਿੰਨੀ ਸੱਚਾਈ ਹੈ, ਇਹ ਤਾਂ ਜਾਂਚ ਤੋਂ ਬਾਅਦ ਹੀ ਸਾਹਮਣੇ ਆਵੇਗਾ। ਪਰਿਵਾਰ ਦੋਸ਼ੀ ਕੰਪਾਊਂਡਰ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕਰ ਰਿਹਾ ਹੈ। ਫਾਜ਼ਿਲਕਾ ਤੋਂ ਰਣਜੀਤ ਸਿੰਘ ਦੀ ਰਿਪੋਰਟ, Daily Post Punjabi.
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ 18 ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ 92563 92563 ਤੇ।